ਜ਼ਿੰਦਗੀ ਵਿੱਚ ਪੈਸੇ ਦੀ ਬਚਤ ਕਰਨ ਅਤੇ ਨਿਵੇਸ਼ ਕਰਨ ਲਈ ਸੋਨਾ ਸਭ ਤੋਂ ਵਧੀਆ ਵਿਕਲਪ ਮੰਨਿਆ ਜਾਂਦਾ ਹੈ। ਸੋਨੇ ਦੀ ਕੀਮਤ ਵੀ ਤੇਜ਼ੀ ਨਾਲ ਵੱਧਦੀ ਹੈ, ਇਸੇ ਕਰਕੇ ਵਧੇਰੇ ਲੋਕ ਸੋਨਾ ਖਰੀਦਣਾ ਪਸੰਦ ਕਰਦੇ ਨੇ। ਭਾਰਤੀ ਔਰਤਾਂ ਕੋਲ ਸਭ ਤੋਂ ਵੱਧ ਸੋਨੇ ਦੇ ਗਹਿਣੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦੇ ਕਿਹੜੇ ਰਾਜ ਵਿੱਚ ਸਭ ਤੋਂ ਵੱਧ ਸੋਨਾ ਹੈ? ਦੱਸ ਦਈਏ ਕਿ ਭਾਰਤ ਵਿੱਚ ਸੋਨੇ ਦੇ ਉਤਪਾਦਨ ਦਾ ਲਗਭਗ ਅੱਸੀ ਫੀਸਦੀ ਸਿਰਫ ਕਰਨਾਟਕ ਵਿੱਚ ਹੁੰਦਾ ਹੈ। ਇਸ ਦਾ ਮਤਲਬ ਹੈ ਕਿ ਕਰਨਾਟਕ ਵਿੱਚ ਦੇਸ਼ ਵਿੱਚ ਸਭ ਤੋਂ ਵੱਧ ਸੋਨਾ ਹੈ। ਕਰਨਾਟਕ ਵਿੱਚ ਇੱਥੇ ਹੀ ਹੁਟੀ ਗੋਲਡ ਮਾਈਨਸ ਦੇਸ਼ ਦੀ ਇਕਲੌਤੀ ਸਰਗਰਮ ਮੁੱਖ ਸੋਨੇ ਦੀ ਖਾਣ ਹੈ, ਜਿੱਥੇ ਸਭ ਤੋਂ ਵੱਧ ਸੋਨਾ ਕੱਢਿਆ ਜਾਂਦਾ ਹੈ। ਇਸ ਤੋਂ ਇਲਾਵਾ ਸੋਨੇ ਦੇ ਧਾਤ ਦੇ ਮਾਮਲੇ ਵਿੱਚ ਬਿਹਾਰ ਕੋਲ ਭਾਰਤ ਦੇ ਕੁੱਲ ਸਰੋਤਾਂ ਦਾ ਚੁਤਾਲੀ ਫੀਸਦੀ ਹਿੱਸਾ ਹੈ। ਬਿਹਾਰ ਤੋਂ ਬਾਅਦ ਰਾਜਸਥਾਨ ਕੋਲ ਪੱਚੀ ਫੀਸਦੀ ਅਤੇ ਕਰਨਾਟਕ ਕੋਲ ਇੱਕੀ ਫੀਸਦੀ ਸੋਨੇ ਦੇ ਸਰੋਤ ਨੇ। ਉੱਥੇ ਅਮਰੀਕਾ ਕੋਲ ਦੁਨੀਆ ਵਿੱਚ ਸਭ ਤੋਂ ਵੱਧ ਸੋਨਾ ਹੈ। ਸੋਨੇ ਦੇ ਭੰਡਾਰ ਵਾਲੇ ਦੇਸ਼ਾਂ ਦੀ ਸੂਚੀ ਵਿੱਚ ਅਮਰੀਕਾ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਕੋਲ ਅੱਠ ਹਜ਼ਾਰ ਇੱਕ ਸੌ ਤੇਤੀ ਟਨ ਸੋਨਾ ਹੈ। ਇਸ ਸੋਨੇ ਦੀ ਕੀਮਤ ਲਗਭਗ ਪੰਤਾਲੀ ਲੱਖ ਕਰੋੜ ਰੁਪਏ ਤੋਂ ਵੀ ਵੱਧ ਹੈ।